ਇਲਾਹਾ ਵਾਰਿਸ ਇੱਕ ਲੱਖ ਚੌਵੀ ਹਜ਼ਾਰ ਪੈਗੰਬਰ ਗੌਸ ਮੌਲਾ ਖਿਜ਼ਰ, ਪੀਰਾਂ ਦੇ ਪੀਰ ਦਸਤਗੀਰ ਪੀਰ ਸਾਈਂ ਬਾਬਾ ਬੁੱਢਣ ਸ਼ਾਹ, ਧੰਨ ਧੰਨ baba gurdita ji, ਦੀਨ ਦੁਨੀਆ ਦਾ ਟਿੱਕਾ, ਯੋ ਵਰ ਮੰਗਿਆ ਸੋ ਵਰ ਹੁੰਦਾ। ਚੌਂ ਕੁੰਡਾਂ ਦੇ ਮਾਲਕ, ਉਦਾਸੀ ਪੰਥ ਦੇ ਮੋਢੀ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ, ਮੀਰੀ ਪੀਰੀ ਦੋ ਜਹਾਨ ਦੇ ਵਾਲੀ, ਧੰਨ ਗੁਰੂ ਨਾਨਕ ਤੇਰੀ ਵਡਿਆਈ, ਤੇਰਾ ਅੰਤ ਨਾ ਪਾਇਆ ਜਾਵੇ। ਅੱਲਾਹ ਮਨ ਫਕਰ ਫਕਰ ਮਨ ਅੱਲਾਹ, ਇੱਕ ਕਰਨ ਵਾਲੇ, ਝੂਠੀਆਂ ਤਕਦੀਰਾਂ ਨੂੰ ਸਿੱਧੀਆਂ ਪਾਉਣ ਵਾਲੇ ਮੇਰੇ ਸਰਕਾਰ, ਆਪ ਦੇ ਪਰਮ ਭਗਤ ਸਰਦਾਰ ਹਰਜੋਤ ਸਿੰਘ ਬੈਂਸ ਮੇਰੇ ਦਾਤਾ, ਇਲਾਕੇ ਦੇ ਸਾਡੇ ਦੇ ਤੁਸੀਂ ਮਿਨਿਸਟਰ ਬਣਾਇਆ, ਸਾਈ ਵਰਗੀ ਵਡਿਆਈਆਂ ਜਿਸ ਭਾਅ ਵਿੱਚ ਦੇ ਤੇਰੇ ਫਕੀਰਾਂ ਨੇ ਜੋ ਅਰਦਾਸ ਬੇਨਤੀਆਂ ਸ਼ਾਹ ਪਰਿਵਾਰ ਨੇ ਉਸ ਸਮੇਂ ਕਰੀਆਂ, ਕਬੂਲੇ ਮਕਬੂਲ ਹੋਈਆਂ। ਅੱਜ ਵੱਡੇ ਉੱਚੇ ਰੁਤਬੇ ਮੁਕਾਮ ਪਾਏ ਹੈ। ਜੀਵਨ 'ਚ ਬੜੀਆਂ ਮੁਸ਼ਕਲਾਂ ਪਰੇਸ਼ਾਨੀਆਂ ਆਈਆਂ, ਉਹ ਵੀ ਤੇਰੇ ਦਰ ਤੇ ਅਰਦਾਸ ਬੇਨਤੀ ਦੁਆ ਕਰਨਾ ਸਭ ਕਸ਼ਟ ਦੂਰ ਹੋਏ ਮੇਰੇ ਸਰਕਾਰ ਸੱਚੇ ਪਾਤਸ਼ਾਹ। ਸੰਜੋਗ ਬੱਚੇ ਦੇ ਚੰਗੇ ਘਰ ਜੁੜੇ ਹੈ ਮੇਰੇ ਸਤਿਗੁਰੂ ਪੀਰ ਸਾਈਂ ਬਾਬਾ ਬੁੱਢਣ ਸ਼ਾਹ। ਤੇ ਜੋ ਇਹਨਾਂ ਨੇ ਅਰਦਾਸ ਬੇਨਤੀ ਐਮਪੀ ਦੇ ਵੇਲੇ ਕਰਾਈ, ਇਸ ਫਕੀਰ ਨੇ ਜੋ ਦੁਆ ਕਰੀ ਤਾਂ ਆਪਣੇ ਬੱਚਿਆਂ ਭਗਤਾਂ ਦੀ ਅਰਦਾਸ ਦੁਆ ਬੇਨਤੀ ਨੂੰ ਕਬੂਲ ਕਰਦੇ ਹੋਏ ਉਸ ਸੀਟ ਵੀ ਇਹਨਾਂ ਦੇ।
ਹਰ ਸਾਲ ਦੀ ਤਰ੍ਹਾਂ ਮਿਤੀ ਬਾਰਾਂ ਨਵੰਬਰ ਨੂੰ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ, ਸ਼ਰਧਾ ਦੇ ਨਾਲ ਸੰਗਤ ਦੇ ਵੱਲੋਂ ਇਲਾਕੇ ਤੇ ਦੂਰੋਂ ਨੇੜੋਂ ਵੀ ਸਾਰੀ ਸੰਗਤ ਆਈ ਹੈ ਤੇ ਬਹੁਤ ਹੀ ਆਸਥਾ ਰੱਖਣ ਵਾਲੇ ਥਾਂ ਜਿੱਥੇ ਸੰਗਤ ਦੀ ਬਹੁਤ ਆਸਥਾ ਹੈ ਬਾਬਾ ਬੁੱਢਣ ਸ਼ਾਹ ਜੀ ਨੇ ਅੱਜ ਉਰਸ ਮੇਲਾ ਜਿਹੜਾ ਹੈ ਇਸ ਦਰਬਾਰ ਦੇ ਵਿੱਚ, ਬਾਬਾ ਬੁੱਢਣ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਬਹੁਤ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ। ਮੈਂ ਅੱਜ ਦੇ ਉਰਸ ਪਰਬ ਦੀ ਸਾਰਿਆਂ ਹੀ ਨੂੰ ਹੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬਾਬਾ ਬੁੱਢਣ ਸ਼ਾਹ ਸਾਰਿਆਂ ਦੇ ਉੱਤੇ ਆਪਣਾ ਸਭ ਸਭ ਦੇ ਸਿਰਾਂ ਤੇ ਆਪਣਾ ਹੱਥ ਰੱਖ ਕੇ ਸਾਰਿਆਂ ਨੂੰ ਤੇ ਆਪਣੀ ਕਿਰਪਾ ਬਣਾਈ ਰੱਖੇ।